ਸ਼੍ਰੀ ਰਾਗ ਮਹੱਲਾ ਪਹਿਲਾ। ਭਰਮੇ ਪਾਹਿ ਨ ਵਿਜਵੈ, ਜੇ ਭਵੈ ਦਿਸੰਤਰ ਦੇਸ। ਅੰਤਰ ਮੈਲ ਨ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨ ਹੋਵਈ, ਬਿਨ ਸਤਿਗੁਰ ਕੇ ਉਪਦੇਸ। ਮਨ ਰੇ ਗੁਰਮੁਖ ਅਗਨ ਨਿਵਾਰ, ਮਨ ਰੇ ਗੁਰਮੁਖ ਅਗਨ ਨਿਵਾਰ। ਗੁਰ ਕਾ ਕਹਿਆ ਮਨ ਵਸੈ, ਹਉ ਮੈਂ ਤ੍ਰਿਸ਼ਨਾ ਮਾਰ। ਰਾਗ ਸ਼੍ਰੀ ਰਾਗ ਮਹੱਲਾ ਪਹਿਲਾ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਭਰਮੇ ਪਾਹੇ ਨ ਵਿਜਵੈ, ਜੇ ਭਵੈ ਦਿਸੰਤਰ ਦੇਸ। ਗੁਰੂ ਦੀ ਸ਼ਰਨ ਛੱਡ ਕੇ ਜੇ ਮਨੁੱਖ ਸੰਨਿਆਸ ਭੇਖ ਧਾਰ ਕੇ ਦੇਸ ਦੇਸ ਭਟਕਦਾ ਫਿਰੇ, ਜੰਗਲਾਂ ਵਿੱਚ ਤੁਰਿਆ ਫਿਰੇ, ਹੋਰ ਅਨੇਕਾਂ ਧਾਰਮਿਕ ਕੰਮ ਕਰੇ, ਗੁਰੂ ਨਾਨਕ ਸਾਹਿਬ ਕਹਿੰਦੇ ਹਨ ਫੇਰ ਵੀ ਇਸ ਤਰ੍ਹਾਂ ਕੀਤਿਆਂ ਉਹਦੇ ਅੰਦਰ ਦੀ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ ਉਹ ਨਹੀਂ ਬੁਝਦੀ। ਸਮਝ ਆਈ ਪੰਕਤੀ ਜੀ? ਗੁਰੂ ਨਾਨਕ ਸਾਹਿਬ ਕਹਿੰਦੇ ਹਨ ਗੁਰੂ ਦੀ ਸ਼ਰਨ ਨੂੰ ਛੱਡ ਕੇ ਸੰਨਿਆਸ ਧਾਰ ਕੇ ਦੇਸ ਦੇਸ ਵਿੱਚ ਭਟਕਦਾ ਫਿਰੇ, ਕਦੀ ਕਿਤੇ ਕਦੀ ਕਿਤੇ ਤੁਰਿਆ ਫਿਰੇ, ਘਰ ਬਾਰ ਛੱਡ ਦਵੇ। ਕਹਿੰਦੇ ਹਨ ਇਸ ਤਰ੍ਹਾਂ ਭਟਕਣ ਨਾਲ, ਥਾਂ ਥਾਂ ਤੇ ਤੁਰੇ ਫਿਰਨ ਦੇ ਨਾਲ ਵੀ ਅੰਦਰ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਉਹ ਬੁਝਦੀ ਨਹੀਂ। ਅੰਤਰ ਮੈਲ ਨਾ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਕਹਿੰਦੇ ਜਿਹੜੇ ਅੰਦਰੋਂ ਵਿਕਾਰਾਂ ਦੀ ਮੈਲ ਹੈ ਨਾ, ਇਸ ਤਰ੍ਹਾਂ ਲਹਿੰਦੀ ਨਹੀਂ। ਅਜਿਹੇ ਜੀਵਨ ਤੇ ਫਿਟਕਾਰ ਹੈ। ਧ੍ਰਿਗ ਦਾ ਅਰਥ ਹੁੰਦਾ ਲਾਹਨਤ ਜਾਂ ਫਿਟਕਾਰ। ਕਹਿੰਦੇ ਐਸੇ ਜੀਵਨ ਤੇ ਫਿਟਕਾਰ ਹੈ, ਔਰ ਐਸਾ ਭੇਖ ਵੀ ਫਿਟਕਾਰ ਯੋਗ ਹੈ, ਐਸੇ ਜੀਵਨ ਤੇ ਵੀ ਲਾਹਨਤ ਹੈ, ਐਸੇ ਜਿਹੜਾ ਭੇਖ ਬਣਾਇਆ ਹੋਇਆ ਹੈ ਉਸ ਭੇਖ ਤੇ ਵੀ ਗੁਰੂ ਨਾਨਕ ਸਾਹਿਬ ਕਹਿੰਦੇ ਧ੍ਰਿਗ ਹੈ, ਫਿਟਕਾਰ ਹੈ। ਜਿਸ ਜੀਵਨ ਦੇ ਵਿੱਚ ਅੰਦਰੋਂ ਤ੍ਰਿਸ਼ਨਾ ਨਹੀਂ ਮੁੱਕ ਸਕੀ, ਜਿਸ ਜੀਵਨ ਨੂੰ ਧਾਰਨ ਕਰਕੇ ਇਹ ਮਨੁੱਖ ਜਿਹੜਾ ਹੈ ਸੰਸਾਰ ਤੇ ਆਉਣ ਦੇ ਮਕਸਦ ਦੀ ਪਹਿਚਾਨ ਨਹੀਂ ਕਰ ਸਕਿਆ, ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਤੁਰਿਆ ਫਿਰਿਆ, ਕਦੀ ਕਿਤੇ ਕਦੀ ਕਿਤੇ, ਐਸੇ ਜੀਵਨ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਹਨ ਫਿਟਕਾਰ ਹੈ। ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤਿਗੁਰ ਕੇ ਉਪਦੇਸ਼। ਕਹਿੰਦੇ ਹਨ ਇਹ ਗੱਲ ਤੇ ਪੱਕੀ ਹੈ ਕਿ ਗੁਰੂ ਦੀ ਸਿੱਖਿਆ ਗ੍ਰਹਿਣ ਕਰਨ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਸਾਡੇ ਕੋਲ ਬੇਅੰਤ ਇਤਿਹਾਸ ਹੈ, ਆਪਾਂ ਪਿਛਲੇ ਦਿਨੀ ਮੇਰੇ ਖਿਆਲ ਵਿੱਚ ਸਾਂਝਾ ਕੀਤਾ ਗੁਰੂ ਅਮਰਦਾਸ ਜੀ ਦਾ ਇਤਿਹਾਸ, ਕਿ ਜਦੋਂ ਗੁਰੂ ਵਾਲੇ ਨਹੀਂ ਸੀ ਬਣੇ ਗੁਰੂ ਅਮਰਦਾਸ ਜੀ, ਤੇ ਕਿਸੇ ਸਾਧੂ ਦੇ ਨਾਲ ਮਿਲਾਪ ਹੋਇਆ। ਉਹਨਾਂ ਸੁਭਾਵਿਕ ਗੁਰੂ ਅਮਰਦਾਸ ਜੀ ਨੂੰ ਪੁੱਛ ਲਿਆ ਕਿ ਜੀ ਤੁਹਾਡਾ ਗੁਰੂ ਕੌਣ ਹੈ? ਤੁਹਾਡਾ ਸੁਭਾਅ ਬਹੁਤ ਮਿੱਠਾ ਹੈ, ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਤੁਹਾਡੇ ਵਿਚਾਰ ਬਹੁਤ ਨੇਕ ਹਨ, ਮੈਨੂੰ ਬੜਾ ਚੰਗਾ ਲੱਗਾ ਤੁਹਾਡੀ ਸੰਗਤ ਕਰਕੇ, ਤੁਹਾਡਾ ਗੁਰੂ ਕੌਣ ਹੈ? ਤੇ ਗੁਰੂ ਅਮਰਦਾਸ ਜੀ ਨੇ ਉਸ ਵੇਲੇ ਆਖਿਆ ਜੀ ਮੇਰਾ ਤੇ ਅਜੇ ਕੋਈ ਵੀ ਗੁਰੂ ਨਹੀਂ, ਮੈਂ ਤੇ ਦੇਵੀ ਦੇ ਦਰਸ਼ਨ ਵਾਸਤੇ ਜਾਣਾ ਹਾਂ, ਦੇਵੀ ਦੇ ਦਰਸ਼ਨ ਹਰ ਸਾਲ ਕਰਨ ਜਾਣਾ, ਉੱਥੇ ਜਾ ਕੇ ਜੋ ਸਾਡੇ ਤੋਂ ਧਾਰਮਿਕ ਕੰਮ ਹੁੰਦੇ ਨੇ ਅਸੀਂ ਕਰ ਲੈਂਦੇ ਹਾਂ, ਅਜੇ ਮੈਂ ਗੁਰੂ ਵਾਲਾ ਨਹੀਂ ਬਣਿਆ, ਮੇਰਾ ਗੁਰੂ ਕੋਈ ਨਹੀਂ। ਉਸ ਸਾਧੂ ਨੇ ਕਹਿੰਦੇ ਜਿਹੜਾ ਜਲ ਵਾਲਾ ਗੜਵਾ ਫੜਿਆ ਸੀ ਉਹ ਸੁੱਟ ਦਿੱਤਾ। ਆਖਿਆ ਸਾਰੀ ਜ਼ਿੰਦਗੀ ਬੀਤ ਗਈ, ਤੂੰ ਅਜੇ ਗੁਰੂ ਵਾਲਾ ਹੀ ਨਹੀਂ ਬਣਿਆ, ਫਿਰ ਤੇਰਾ ਜੀਵਨ ਕਿਸੇ ਕੰਮ ਦਾ ਨਹੀਂ ਜੇ ਤੂੰ ਅਜੇ ਗੁਰੂ ਵਾਲਾ ਨਹੀਂ ਬਣ ਪਾਇਆ। ਉਹ ਸਾਧੂ ਤੇ ਚਲਾ ਗਿਆ, ਲੇਕਿਨ ਗੁਰੂ ਅਮਰਦਾਸ ਜੀ ਦੇ ਮਨ ਵਿੱਚ ਗੁਰੂ ਲਈ ਬੜੀ ਵੱਡੀ ਇੱਕ ਤੜਫ ਪੈਦਾ ਹੋ ਗਈ, ਖਿੱਚ ਪੈਦਾ ਹੋ ਗਈ ਕਿ ਗੁਰੂ ਵਾਲਾ ਬਣਨਾ ਜੀਵਨ ਦੇ ਵਿੱਚ ਇੰਨਾ ਜ਼ਰੂਰੀ ਹੈ, ਸੱਚ ਵਿੱਚ ਇੰਨਾ ਹੀ ਜ਼ਰੂਰੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਸ ਪੰਕਤੀ ਵਿੱਚ ਆਖਿਆ, ਹੋਰ ਕਿਤੈ ਭਗਤ ਨ ਹੋਵਈ ਬਿਨ ਸਤਿਗੁਰ ਕੇ ਉਪਦੇਸ਼। ਗੁਰੂ ਦੀ ਸਿੱਖਿਆ ਗ੍ਰਹਿਣ ਕਰਨ ਤੋਂ ਬਿਨਾਂ ਹੋਰ ਕਿਸੇ ਤਰੀਕੇ ਦੇ ਨਾਲ ਪਰਮਾਤਮਾ ਦੀ ਭਗਤੀ ਨਹੀਂ ਕੀਤੀ ਜਾ ਸਕਦੀ। ਵੇਖੋ, ਗੁਰੂ ਨਾਨਕ ਸਾਹਿਬ ਦਾ ਸਿਰਫ ਇੱਕ ਮਤ ਹੈ, ਗੁਰੂ ਨਾਨਕ ਸਾਹਿਬ ਦੀ ਸਿਰਫ ਇੱਕ ਵਿਚਾਰ ਹੈ। ਤੁਸੀਂ ਕਿਸੇ ਇੱਕ ਸਾਧੂ ਕੋਲ ਗਏ, ਉਹਨੇ ਤੁਹਾਨੂੰ ਆਖਿਆ ਜੀ ਘਰ ਬਾਰ ਛੱਡ ਦਿਓ, ਮੇਰੇ ਕੋਲ ਆ ਜਾਓ, ਤੁਸੀਂ ਉੱਥੇ ਚਲੇ ਗਏ। ਥੋੜੇ ਦਿਨਾਂ ਬਾਅਦ ਤੁਹਾਨੂੰ ਲੱਗਾ ਇਹ ਸਾਧੂ ਵਿੱਚ ਭਗਤੀ ਇਹਦੀ ਘੱਟ, ਦੂਜੇ ਦੀ ਜ਼ਿਆਦਾ ਹੈ, ਤੁਸੀਂ ਉਹਦੇ ਕੋਲ ਚਲੇ ਗਏ।
ਉਹਨੇ ਆਖਿਆ ਨਹੀਂ ਜੀ, ਇਹ ਸਾਰੇ ਜਿਹੜੇ ਕੰਮ ਕਰਨਾ ਸੀ ਇਹ ਛੱਡ ਦੇ, ਹੁਣ ਆਹ ਕੰਮ ਕਰਨੇ ਸ਼ੁਰੂ ਕਰ ਦੇ। ਇਹਨੇ ਉਹ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਅੱਖਾਂ ਨੇ ਨਾ ਜੋ ਚੰਗਾ ਵੇਂਹਦੀਆਂ ਨੇ ਉਹ ਤੇ ਝੱਟ ਪ੍ਰਭਾਵਿਤ ਹੋ ਜਾਂਦੀਆਂ ਨੇ ਵੀ ਇਹ ਜ਼ਿਆਦਾ ਵਧੀਆ ਕਰਦਾ ਹੈ। ਪਰ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਹੁੰਦੀ ਹੈ, ਗੁਰੂ ਨਾਨਕ ਸਾਹਿਬ ਤੋਂ ਚੰਗਾ ਤੇ ਗੁਰੂ ਨਾਨਕ ਸਾਹਿਬ ਤੋਂ ਸੋਹਣਾ ਨਾ ਦੁਨੀਆ ਵਿੱਚ ਕੋਈ ਕਰ ਸਕਿਆ ਔਰ ਨਾ ਕੋਈ ਕਰ ਸਕੇਗਾ, ਕਿਉਂਕਿ ਅਸੀਂ ਪੜ੍ਹਦੇ ਹਾਂ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਸਿਰਫ ਸਰੀਰ ਕਰਕੇ ਨਹੀਂ, ਗੁਰੂ ਨਾਨਕ ਸਾਹਿਬ ਸੁਰਤ ਕਰਕੇ ਵੱਡੇ ਨੇ। ਗੁਰੂ ਨਾਨਕ ਸਾਹਿਬ ਗਿਆਨ ਦੇ ਖਜ਼ਾਨੇ ਕਰਕੇ ਵੱਡੇ ਨੇ। ਜੇ ਸਿੱਧਾਂ ਨਾਲ ਗੁਰੂ ਨਾਨਕ ਸਾਹਿਬ ਜੋਗੀਆਂ ਨਾਲ ਗੋਸ਼ਟੀ ਕਰਦੇ ਤੇ ਜੋਗੀ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕ ਜਾਂਦੇ ਨੇ, ਕਿਉਂਕਿ ਗਿਆਨ ਗੁਰੂ ਨਾਨਕ ਸਾਹਿਬ ਕੋਲ ਕਮਾਲ ਦਾ ਹੈ। ਜੇ ਸੁਮੇਰ ਭਗਤ ਪਰਬਤ ਤੇ ਜਾ ਕੇ ਸਾਧੂਆਂ ਨਾਲ ਗੁਰੂ ਨਾਨਕ ਸਾਹਿਬ ਗੋਸ਼ਟੀ ਕਰਦੇ ਤੇ ਉਹ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕ ਜਾਂਦੇ, ਕਹਿੰਦੇ ਨਹੀਂ ਜੀ, ਭਾਵੇਂ ਸਾਡੀਆਂ ਜ਼ਿੰਦਗੀਆਂ ਲੰਘ ਗਈਆਂ ਪਹਾੜਾਂ ਤੇ ਬਹਿ ਕੇ ਬੰਦਗੀ ਤਪ ਕਰਦਿਆਂ, ਪਰ ਜੋ ਅਸਲ ਵਿੱਚ ਗਿਆਨ ਤੋਂ ਅਸੀਂ ਵਾਂਝੇ ਸੀ ਉਹ ਗਿਆਨ ਤੁਹਾਡੇ ਕੋਲ ਹੈ। ਤੇ ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤਿਗੁਰ ਕੇ ਉਪਦੇਸ਼। ਗੁਰੂ ਦਾ ਉਪਦੇਸ਼ ਗ੍ਰਹਿਣ ਨਾ ਕਰੀਏ, ਜੰਗਲਾਂ ਵਿੱਚ ਭਟਕਦੇ ਫਿਰੀਏ, ਹੋਰ ਧਾਰਮਿਕ ਬੇਅੰਤ ਕਰਮ ਕਰਦੇ ਫਿਰੀਏ। ਗੁਰੂ ਨਾਨਕ ਸਾਹਿਬ ਕਹਿੰਦੇ ਇਸ ਤਰ੍ਹਾਂ ਤੇਰੇ ਧਾਰਮਿਕ ਕੰਮ ਕੀਤੇ ਕਿਸੇ ਪ੍ਰਵਾਨ ਜਾਂ ਕਿਸੇ ਲਾਭ ਨਹੀਂ ਤੈਨੂੰ ਮਿਲਦਾ ਉਹਨਾਂ ਦਾ। ਮਨ ਰੇ ਗੁਰਮੁਖ ਅਗਨ ਨਿਵਾਰ, ਕਹਿੰਦੇ ਹਨ ਹੇ ਮੇਰੇ ਮਨ ਗੁਰੂ ਦੀ ਸ਼ਰਨ ਪੈ, ਗੁਰੂ ਦੀ ਗੋਦ ਵਿੱਚ ਬਹਿ। ਫਿਰ ਕੀ ਹੋਏਗਾ? ਕਹਿੰਦੇ ਅਗਨ ਨਿਵਾਰ, ਤ੍ਰਿਸ਼ਨਾ ਦੀ ਅੱਗ ਦੂਰ ਕਰ ਸਕਦਾ ਹੈ। ਗੁਰੂ ਦੇ ਕੋਲ ਜਾਇਆ, ਗੁਰੂ ਤੋਂ ਗਿਆਨ ਲਿਆ, ਗਿਆਨ ਨੂੰ ਜੀਵਨ ਵਿੱਚ ਕਮਾਇਆ, ਅੰਦਰ ਦੀ ਤ੍ਰਿਸ਼ਨਾ ਨਹੀਂ, ਤ੍ਰਿਸ਼ਨਾ ਦੀ ਅੱਗ ਨੂੰ ਤੂੰ ਦੂਰ ਕਰ ਸਕਦਾ ਹੈ। ਰਹਾਉ ਮਨ ਮਾਨਕ ਨਿਰਮੋਲ ਹੈ, ਰਾਮ ਨਾਮ ਪਤ ਪਾਏ। ਪਰਮਾਤਮਾ ਦੇ ਨਾਮ ਨਾਲ ਜੁੜਨ ਕਰਕੇ ਨਾ ਮਨ ਦਾ ਜਿਹੜਾ ਮੁੱਲ ਹੈ ਨਾ ਉਹ ਅਮੁੱਲ ਹੋ ਜਾਂਦਾ। ਇਹਦਾ ਇਹ ਕੋਈ ਮੁੱਲ ਵਾਲਾ ਨਹੀਂ ਰਹਿੰਦਾ। ਇਹਦੀ ਕੀਮਤ ਜਿਹੜੀ ਹੈ ਨਾ, ਜਿਵੇਂ ਇੱਕ ਆਮ ਬੰਦਾ ਬੇਕਦਰਾ ਜਿਹਦੀ ਕੋਈ ਕਦਰ ਨਾ ਕਰੇ, ਲੇਕਿਨ ਜਦੋਂ ਉਹ ਉਹਦੀ ਕਿਸੇ ਕਲਾ ਦੀ ਕਦਰ ਪੈ ਜਾਏ, ਠੀਕ ਹੈ ਜੀ। ਤੁਸੀਂ ਵੇਖਿਆ ਨਾ, ਇੱਕ ਪੰਜ ਸੱਤ ਸਾਲ ਪਹਿਲਾਂ ਕੂੜਾ ਚੁਗਣ ਵਾਲੀ ਦੀ ਇੱਕ ਵੀਡੀਓ ਵਾਇਰਲ ਹੋਈ, ਜਿਹੜੀ ਉਹ ਕੁਛ ਗਾਉਂਦੀ ਸੀ, ਚੁਗਦੀ ਤੇ ਕੂੜਾ ਸੀ, ਪਰ ਉਹਦੇ ਵਿੱਚ ਇੱਕ ਕਲਾ ਸੀ। ਉਹ ਆਪਣੀ ਕਲਾ ਕਰਕੇ ਇੰਨੀ ਜ਼ਿਆਦਾ ਵਾਇਰਲ ਹੋਈ, ਕੂੜਾ ਚੁੱਕਣ ਵਾਲੀ ਨੂੰ ਲੋਕ ਕਹਿੰਦੇ ਸੀ ਜੀ ਸਾਡੇ ਨਾਲ ਫੋਟੋ ਖਿਚਾ ਲਓ। ਜਦੋਂ ਸਾਡੇ ਅੰਦਰ ਗਿਆਨ ਆ ਜਾਂਦਾ ਹੈ ਨਾ, ਗਿਆਨ ਦਾ ਖਜ਼ਾਨਾ ਵਸ ਜਾਂਦਾ, ਉਹ ਨੂੰਹ ਸਾਰੇ ਟੱਬਰ ਨੂੰ ਚੰਗੀ ਲੱਗਦੀ ਏ ਜਿਸ ਨੂੰਹ ਦੇ ਵਿੱਚ ਚੰਗੀ ਅਕਲ ਹੋਵੇ।
ਕਦਰ ਕਿਸੇ ਦੀ ਇਸ ਕਰਕੇ ਨਹੀਂ ਪੈਂਦੀ ਕਿ ਇਸ ਨੂੰਹ ਦੇ ਪੇਕੇ ਵੱਡੇ ਨੇ, ਅਮੀਰ ਨੇ, ਇਹ ਨੂੰਹ ਸੋਹਣੀ ਜ਼ਿਆਦਾ ਹੈ, ਇਹ ਨੂੰਹ ਇਸ ਤਰ੍ਹਾਂ ਦੀ, ਇਹ ਨੂੰਹ ਐਵੇਂ। ਕਿਸੇ ਕਿਸੇ ਦੀ ਵੀ ਕਦਰ ਤਾਂ ਪੈਂਦੀ ਏ ਕਿ ਜੀ ਇਹ ਸਿਆਣੀ ਬਹੁਤ ਹੈ, ਇਹਨੂੰ ਵੱਡੇ ਛੋਟੇ ਨਾਲ ਗੱਲ ਕਰਨ ਦਾ ਸਲੀਕਾ ਹੈ, ਇਹ ਕਦੀ ਵੀ ਘਰ ਵਿੱਚ ਉੱਚਾ ਬੋਲ ਨਹੀਂ ਬੋਲਦੀ, ਸਾਰਿਆਂ ਨੂੰ ਹਮੇਸ਼ਾ ਮਿਲਾ ਕੇ ਚੱਲਣ ਦੀ ਗੱਲ ਕਰਦੀ ਏ, ਭਾਵੇਂ ਆਪਣੇ ਬੱਚਿਆਂ ਨੂੰ ਬਾਅਦ ਵਿੱਚ ਖਵਾਵੇ ਪਰ ਆਪਣੀ ਜਠਾਣੀ ਦੇ ਬੱਚਿਆਂ ਕੋਲੋਂ ਪਹਿਲਾਂ ਲੈ ਕੇ ਦਿੰਦੀ, ਵਿਤਕਰਾ ਨਹੀਂ ਕਰਦੀ। ਕਿਸੇ ਦੀ ਵੀ ਕਦਰ ਕਿਸੇ ਦੇ ਗਿਆਨ ਕਰਕੇ ਪੈਂਦੀ ਹੈ, ਕਿਸੇ ਦੀ ਕੁਆਲਿਟੀ ਕਰਕੇ ਪੈਂਦੀ। ਆਈਫੋਨ ਮਹਿੰਗਾ ਕਿਉਂ ਹੁੰਦਾ ਜੀ? ਕਿਉਂਕਿ ਉਹਦੀਆਂ ਕੁਆਲਿਟੀਆਂ ਜਿਹੜੀਆਂ ਨੇ ਦੂਸਰੇ ਫੋਨਾਂ ਦੇ ਨਾਲੋਂ ਵੱਖਰੀਆਂ ਨੇ ਤੇ ਉਹ ਕੁਆਲਿਟੀ ਦੇ ਨਾਲ ਸਮਝੌਤਾ ਨਹੀਂ ਕਰਦੇ। ਇਸ ਕਰਕੇ ਬ੍ਰਾਂਡ ਬ੍ਰਾਂਡ ਦਾ ਨਾਮ ਹੁੰਦਾ ਨਾ, ਉਹਦੇ ਅੰਦਰ ਦੀ ਕਲਾ, ਕੁਆਲਿਟੀ, ਹਰ ਚੀਜ਼ ਵੱਖਰੀ ਹੈ। ਫੋਨ ਤੇ ਪੰਜ ਹਜ਼ਾਰ ਦਾ ਵੀ ਹੈ, ਸੱਤ ਹਜ਼ਾਰ ਦਾ ਵੀ ਹੈ, ਲੇਕਿਨ ਪੰਜ ਹਜ਼ਾਰ ਔਰ ਪੰਜਾਹ ਹਜ਼ਾਰ ਦੇ ਫੋਨ ਵਿੱਚ ਬਹੁਤ ਜ਼ਿਆਦਾ ਫਰਕ ਹੈ। ਉਹਦੀ ਕੀਮਤ ਤਾਂ ਹੈ ਕਿ ਉਹਦੀ ਕੁਆਲਿਟੀ ਪੰਜ ਹਜ਼ਾਰ ਦੇ ਫੋਨ ਨਾਲੋਂ ਕਿਤੇ ਕਈ ਗੁਣਾ ਵੱਧ ਹੈ। ਜੇ ਮੈਂ ਚਾਹੁੰਦਾ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਰਿਵਾਰ ਵਿੱਚ ਕਦਰ ਪਵੇ, ਆਪਣੇ ਅੰਦਰ ਐਸੀ ਕੁਆਲਿਟੀ ਲੈ ਕੇ ਆਈਏ, ਐਸੇ ਗੁਣ ਲੈ ਕੇ ਆਈਏ, ਜ਼ੁਬਾਨ ਵਿੱਚ ਐਸਾ ਰਸ ਲੈ ਕੇ ਆਈਏ, ਮਿਲਣ ਵਾਲੇ ਨੂੰ ਫਤਿਹ। ਵੇਖੋ ਕਿੱਡੀ ਕਮਾਲ ਦੀ, ਸਾਡਾ ਇਤਿਹਾਸ ਕਿੱਡਾ ਕਮਾਲ ਦਾ। ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਵੱਡਾ ਹੋਵੇ, ਛੋਟਾ ਹੋਵੇ, ਜਾਣਦੇ ਹੋਈਏ, ਨਾ ਜਾਣਦੇ ਹੋਈਏ, ਬੋਲਦੇ ਹੋਈਏ, ਨਾ ਬੋਲਦੇ ਹੋਈਏ, ਸਿੱਖ ਦਾ ਫਰਜ਼ ਹੈ ਕਿ ਗੱਜ ਕੇ ਆਖਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਇੰਨਾ ਹੱਸ ਕੇ ਅਸੀਂ ਫਤਿਹ ਬੁਲਾਈ ਨਾ, ਦੂਜਾ ਬੋਲ ਹੋਰ ਠੀਕ ਠਾਕ ਹੋ ਜੀ, ਹੈ ਨਾ, ਆਪਣੇ ਆਪ ਹੀ ਇੱਕ ਸਾਂਝ ਬਣ ਜਾਂਦੀ। ਪਰ ਸਾਡਾ ਸੁਭਾਅ ਸਤਿ ਸ਼੍ਰੀ ਅਕਾਲ ਜੀ, ਮੈਂ ਖਾਲਸਾ ਫਤਿਹ ਜੀ, ਉਹ ਫਤਿਹ ਦੀ ਵੀ ਤੋੜ ਦਿੱਤਾ, ਸਤਿ ਸ਼੍ਰੀ ਅਕਾਲ ਤੇ ਸ਼ਬਦ ਹੀ ਨਹੀਂ ਖੈਰ ਸਾਡਾ। ਤੇ ਜੋ ਗੁਰੂ ਸਾਹਿਬ ਨੇ ਸਾਨੂੰ ਮਰਿਆਦਾ ਦਿੱਤੀ ਨਾ, ਅਸੀਂ ਪਰਿਵਾਰਾਂ ਵਿੱਚ ਆਦਤ ਪਾ ਲਈ। ਆਪਣੇ ਬੱਚੇ ਨੂੰ ਆਖੀ ਪੁੱਤਰ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਨਾ ਘਰ ਵਿੱਚ ਫਤਿਹ ਬੁਲਾ ਕੇ ਜਾਇਆ ਕਰ, ਕਿੱਡਾ ਸੋਹਣਾ ਲੱਗੇ ਬੱਚੇ ਆਉਣ ਫਤਿਹ ਬੁਲਾਉਣ, ਬੱਚੇ ਜਾਣ ਲੱਗੇ ਸਕੂਲ ਫਤਿਹ ਬੁਲਾ ਕੇ ਜਾਣ, ਇੱਕ ਮਾਹੌਲ ਜਿਹੜਾ ਹੈ ਚੰਗਾ ਬਣ ਜਾਂਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਹਨ ਜੀ, ਮਨ ਰੇ ਗੁਰਮੁਖ ਅਗਨ ਨਿਵਾਰ, ਹੇ ਮੇਰੇ ਮਨ ਗੁਰੂ ਦੀ ਸ਼ਰਨ ਪਏਗਾ ਨਾ, ਗੁਰੂ ਤੋਂ ਗਿਆਨ ਲਏਗਾ, ਤੇਰੇ ਅੰਦਰ ਦੀ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ ਉਹ ਬੁਝ ਜਾਏਗੀ। ਅਗਲੀ ਪੰਕਤੀ ਜੀ ਆਪਾਂ ਪੜ੍ਹੀ ਹੈ, ਮਨ ਮਾਨਕ ਨਿਰਮੋਲ ਹੈ RAM ਨਾਮ ਪਤ ਪਾਏ। ਇਹ ਜਿਹੜਾ ਮਨ ਹੈ ਇਹਦਾ ਇਹ ਅਮੁੱਲ ਤਾਂ ਹੋਏਗਾ, ਇਹਦੀ ਕੀਮਤ ਮਹਿੰਗੀ ਤਾਂ ਹੋਏਗੀ ਜਦੋਂ ਇਹ ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਟਿਕਾ ਲਏਗਾ। ਮਿਲ ਸਤ ਸੰਗਤ ਹਰ ਪਾਈਐ।